ਮੈਂ ਕਹਿੰਦਾ ਰਿਹਾ ਨਾ ਕਿ ਬਾਦਲ ਸਾਹਿਬ ਦੀ ਲੰਬੀ ਉਮਰ ਹੋਵੇ, ਵੱਡੇ ਬਾਦਲ ਸਾਹਿਬ ਦੀ, ਪ੍ਰਮਾਤਮਾ ਨੇ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਆ, ਅੱਜ ਹੈ ਨਹੀਂ, ਪਰ ਮੈਂ ਕਹਿੰਦਾ ਰਿਹਾ ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ ਤਾਂ ਕਿ ਤੁਸੀਂ ਜਾਂਦੇ ਜਾਂਦੇ ਦੁਨੀਆ ਤੋਂ ਪੁੱਤਰ ਮੋਹ ਦੇ ਵਿੱਚ ਪੈ ਕੇ ਜੋ ਪੰਜਾਬ ਦਾ ਤੇ ਆਪਦੇ ਅਕਾਲੀ ਦਲ ਦਾ ਹਾਲ ਕੀਤਾ, ਉਹਦਾ ਹਸ਼ਰ ਤੁਸੀਂ ਦੇਖ ਕੇ ਜਾਓ, ਦੇਖ ਕੇ ਜਾਓ। ਕੀ ਲੋੜ ਸੀ 94 ਸਾਲ ਦੀ ਉਮਰ 'ਚ ਇਲੈਕਸ਼ਨ ਲੜਨ ਦੀ? ਹਾਰ ਕੇ ਗਏ ਨੇ। ਸ਼ਾਹ ਮੁਹੰਮਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ? ਕਿਆ ਲੋਕ ਨੇ, ਪਬਲਿਕ ਹੈ। ਅੱਜ ਮੈਂ ਹੰਕਾਰ ਕਰਨ ਲੱਗ ਜਾ ਵੀ ਮੈਂ ਨਾ ਨਾ, ਮੈਂ ਕੁਛ ਵੀ ਨਹੀਂ, ਮੇਰੀ ਕੋਈ ਔਕਾਤ ਨਹੀਂ, ਮੈਂ ਅੰਨਾ, ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਬਸ ਉਹਦਾ ਸ਼ੁਕਰਾਨਾ ਕਰੋ, ਉਹਦਾ ਸ਼ੁਕਰਾਨਾ ਹੀ ਕਰਦੇ ਰਹੋ। ਪਰਮਾਤਮਾ ਜਿਵੇਂ ਰੱਖੀ ਜਾਂਦਾ ਰੱਖੀ ਜਾ, ਇੱਜ਼ਤ ਘਟਣ ਨਾ ਦੇਈਂ, ਭਾਵੇਂ ਵਧਾਈ ਨਾ, ਜਿੰਨੀ ਕੁ ਬਣੀ ਹੈ ਕਾਇਮ ਰੱਖ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਮੁਹੰਮਦ ਬਖਸ਼ ਦੀਆਂ ਲਾਈਨਾਂ ਨੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਵੀਰੋ, ਇਹ ਪਰਮਾਤਮਾ ਨਾਲ ਜੁੜਿਆ ਹੋਈਆਂ ਲਾਈਨਾਂ ਨੇ ਕਿ ਪਰਮਾਤਮਾ ਹਰੇਕ ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਧਰਦਾ, ਕੋਈ ਕੋਈ ਮੁੜ ਪਈ ਭਰ ਕੇ। ਹਰੇਕ ਦਾ ਨਹੀਂ ਭਰਿਆ ਜ਼ਿੰਮੇਵਾਰੀ ਵਾਲਾ ਘੜਾ, ਕਿਸੇ ਕਿਸੇ ਦਾ ਭਰਿਆ, ਤੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਜਦੋਂ ਜ਼ਿੰਮੇਵਾਰੀ ਵਾਲਾ ਘੜਾ ਸਿਰ ਤੇ ਹੋਵੇ, ਪੈਰ ਡਰ ਡਰ ਕੇ ਧਰਨੇ ਪੈਂਦੇ ਆ, ਡਿੱਗਣ ਦਾ ਖਤਰਾ ਜ਼ਿਆਦਾ ਰਹਿੰਦਾ। ਤਾਂ ਉਹ ਬੰਦੇ ਆ ਜੀ, ਅਸੀਂ ਤਾਂ ਰੱਬ ਨੂੰ ਧਿਆਉਣ ਵਾਲੇ ਬੰਦੇ ਆ ਜੀ, ਅਰਦਾਸ ਕਰਨ ਵਾਲੇ ਬੰਦੇ ਆ, ਪਰਮਾਤਮਾ ਸਾਰਿਆਂ ਦਾ ਭਲਾ ਕਰੇ। ਤੇ ਇਹਨਾਂ ਨੇ ਕਦੇ ਲੋਕਾਂ ਦਾ ਸੋਚਿਆ ਹੀ ਨਹੀਂ, ਟੱਬਰ ਦਾ ਹੀ ਸੋਚਿਆ ਬਸ ਵੀ ਮੇਰੇ ਟੱਬਰ ਦਾ ਭਲਾ ਕਰੀ, ਪਰਮਾਤਮਾ ਭਲਾ ਕਰੀ, ਪਰ ਸ਼ੁਰੂ ਸਾਡੇ ਘਰ ਤੋਂ ਕਰੀ, ਇੱਥੋਂ ਹੈ, ਹੋਰ ਕੋਈ ਨਹੀਂ ਇਹਨਾਂ ਕੋਲੇ ਕੁਛ। ਸਮਝ ਕੀ ਰੱਖਿਆ ਸੀ ਇਹਨਾਂ ਨੇ ਪੰਜਾਬ ਨੂੰ? ਮਰ ਜਾ ਚਿੜੀਏ, ਜਿਉਂ ਜਾ ਚਿੜੀਏ, ਇੱਧਰ ਹੋ ਗਏ, ਇੱਧਰ ਹੋ ਗਏ, ਹੁਣ ਇੱਧਰ ਹੋ ਗਏ। ਆ ਹੁਣ ਫਿਰਦਾ ਉਹ ਜੀਪ ਤੇ ਛਤਰੀ ਜਿਹੀ ਲਾਈ ਤੁਹਾਡਾ ਐਮਪੀ। ਮੈਨੂੰ ਤਾਂ ਪਾਰਲੀਮੈਂਟ 'ਚ ਵੀ ਨਹੀਂ ਮਿਲਿਆ ਕਦੇ ਉੱਥੇ, ਨਾ ਇੱਥੇ ਮਿਲਿਆ। ਸੁਖਬੀਰ ਬਾਦਲ ਜੀਪ ਦੇ ਉੱਤੇ ਛਤਰੀ ਲਾ ਰੱਖੀ। ਅੱਛਾ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ, ਜਿਹੜੇ ਮੂਹਰੇ ਨੇ ਉਹ ਤਾਂ ਗਰਮੀ 'ਚ ਹੀ ਨੇ। ਫਿਰ ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਣ ਵਾਲੇ ਬੰਦੇ ਐ। ਇਹ ਪੁੱਛਦੇ ਐ, "How much is the temperature?" ਉਹ ਜੀ, 40 degree Celsius. Oh my God, it's too hot, too hot.
30 32 ਹੋਇਆ ਤਾਂ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਵਾਂਗੇ 2 ਘੰਟਿਆਂ ਵਾਸਤੇ। ਇਹ ਪੰਜਾਬ ਬਚਾਉਣ ਨਿਕਲੇ, ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋਇਆਂ ਨੂੰ ਕੀ ਸਮਝਦੇ ਆ ਇਹ? ਕਦੇ ਜ਼ਿੰਦਗੀ 'ਚ ਕਦੇ ਨੱਕੇ ਤੇ ਬੈਠੇ ਹੋਣ, ਕਦੇ ਪਟੇ ਨੂੰ ਬਰੋਜਾ ਲਾਇਆ ਹੋਵੇ, ਪਤਾ ਲੱਗੇ ਇਹਨਾਂ ਨੂੰ। ਕਦੇ ਆਸ਼ੇ ਟਰੈਕਟਰ ਤੋਂ ਦੋ ਵਾਰੀ ਬਾਂਹ ਤੜਵਾ ਆ, ਟੁੱਟੀ ਹੋਈ ਹੈ, ਆ ਵਿੰਗੀ ਹੈ, ਆਹ ਸਿੱਧੀ ਹੈ। ਉਹ ਐਂ ਆ ਹੈਂਡਲ ਮਾਰਦੇ ਆ, ਜੇ ਟੱਸ ਪਹਿਲਾਂ ਸਿੱਟੀ ਜਾਵੇ, ਚੱਕਰ ਨਾ ਪੈਣ, ਉਹ ਐਂ ਮਾਰਦਾ ਹੈ, ਬਾਂਹ ਨਿਕਲ ਜਾਂਦੀ ਹੈ। ਲੈ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖੋ ਟੱਸ ਕੀ ਹੁੰਦੀ ਹੈ। ਉਹ ਕਹਿੰਦਾ ਟੱਸ ਸੇ ਮਸ ਤੋਂ ਸੁਨਾ ਹੈ, ਟੱਸ ਨਹੀਂ ਸੁਨਾ ਹੈ। ਕੀ ਪਤਾ, ਕੀ ਪਤਾ ਇਹਨਾਂ ਨੂੰ ਯਾਰ। ਨਰਮੇ ਦੇ ਟੀਂਡੇ ਪੁੱਛ ਲਿਓ, ਇਹਨੂੰ ਪਤਾ ਹੀ ਨਹੀਂ ਟੀਂਡੇ ਕੀ ਹੁੰਦੇ ਨੇ। ਮੈਂ ਬੁਲਾਏ ਨਹਿਰੀ ਵਿਭਾਗ ਵਾਲੇ, ਮੈਂ ਬੁਲਾਏ ਕਿਸਾਨ, ਫਾਜ਼ਿਲਕਾ ਵਾਲੇ ਆ ਗਏ, ਦੱਸੋ ਵੀ ਕਿਵੇਂ ਕਰਨਾ ਹੈ? ਕਹਿੰਦੇ ਜੀ ਅਪ੍ਰੈਲ ਦੇ ਪਹਿਲੇ ਹਫ਼ਤੇ ਨਰਮਾ ਬੀਜਦੇ ਹਾਂ, ਜੇ 2-3 ਪਾਣੀ ਨਹਿਰ ਦੇ ਪਾਣੀ ਦੇ ਨਾਲ ਲੱਗ ਜਾਣ ਨਰਮੇ ਨੂੰ, ਸੁੰਡੀ ਲੱਗ ਹੀ ਨਹੀਂ ਸਕਦੀ, ਬੂਟਾ ਬਹੁਤ ਤਕੜਾ ਹੋ ਜਾਂਦਾ। ਮੈਂ ਕਿਹਾ 2 ਅਪ੍ਰੈਲ ਨੂੰ, 10 ਅਪ੍ਰੈਲ ਨੂੰ ਜਿੰਨੀ ਨੂੰ ਚਾਹੀਦੀ ਹੈ ਪਾਣੀ ਭੇਜੋ। ਆਉਂਦਾ ਪਾਣੀ? ਚੱਲ ਪਈਆਂ ਪੁਰਾਣੀਆਂ ਕੱਸੀਆਂ, ਬਿਜਲੀ ਆਉਂਦੀ ਹੈ ਦਿਨੇ। ਕਿਉਂ ਬਈ? ਦੁਨੀਆ ਭਰ ਦੇ ਦਫ਼ਤਰ ਸਾਰੇ ਦਿਨੇ ਲੱਗਦੇ ਨੇ, ਇਹ ਕਿਸਾਨ ਦਾ ਦਫ਼ਤਰ ਹੈ ਜਿਹੜਾ ਰਾਤ ਦੇ 1:30 ਵਜੇ ਲੱਗਦਾ, 2 ਵਜੇ ਲਾਈਟ ਆਊਗੀ ਜੀ। ਦੱਸੋ ਕਿਉਂ ਆਊਗੀ ਵੀ ਦਿਨੇ ਕਿਉਂ ਨਹੀਂ ਆਉਂਦੀ ਲਾਈਟ? ਦਿਨੇ ਆ ਰਹੇ ਮੈਨੂੰ, ਕਿਉਂਕਿ ਮੈਂ ਦੁੱਖ ਹੰਡਾਏ ਹੋਏ ਨੇ। ਮੈਂ ਇੱਕ ਬਲਦ ਵਾਲਾ ਰੇੜਾ ਵੀ ਚਲਾਇਆ ਹੋਇਆ, ਮੈਂ ਚਰੀ ਵੀ ਵੱਢੀ ਹੋਈ ਹੈ, ਤੇ ਮੇਰੀ ਭੈਣ ਤੇ ਮੈਂ ਅਸੀਂ ਦੋਨੇ ਗੇੜਾ ਦਿੰਦੇ ਸੀ, ਮਾਂ ਰੁੱਗ ਲਾਉਂਦੀ ਹੁੰਦੀ ਸੀ, ਅਸੀਂ ਕੜਬ ਦੇ ਟਾਂਡੇ ਕੁਤਰੇ ਹੋਏ ਆ। ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ, ਉਦੋਂ ਪਤਾ ਲੱਗਦਾ ਹੱਥ ਨੇ ਰੋਟੀ ਪੱਕੂ ਜਾਂ ਨਾ ਪੱਕੂ। ਇਹਨਾਂ ਰਜਵਾੜਿਆਂ ਨੂੰ ਕੀ ਪਤਾ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ, ਇਹਨਾਂ ਨੂੰ ਕੀ ਪਤਾ ਵੀ ਕੀ ਹੁੰਦੀ ਹੈ ਗਰੀਬੀ। ਦਲਤਾਂ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਰਿਹਾ ਮੈਂ, ਕਿਉਂਕਿ ਮੈਨੂੰ ਪਤਾ ਹੈ ਕੋਈ ਪੀਲਾ ਕਾਰਡ ਨੀਲਾ ਕਾਰਡ ਗਰੀਬੀ ਦੂਰ ਨਹੀਂ ਕਰ ਸਕਦਾ। ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਦੂਰ ਕਰ ਸਕਦੀ ਹੈ, ਉਹ ਹੈਗੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ। ਉਹਨਾਂ ਦੇ ਬੱਚਿਆਂ ਨੂੰ ਅਫਸਰ ਬਣਾ ਦਿਓ, ਉਹ ਆਪ ਹੀ ਗਰੀਬੀਆਂ ਚੱਕ ਦੇਣਗੇ ਉਹਨਾਂ ਦੇ ਘਰਾਂ ਦੀਆਂ। ਕੰਮੀਆਂ ਦਾ ਵਿਹੜਾ ਗਾਉਂਦਾ ਰਿਹਾ ਸੰਤ ਰਾਮ ਉਦਾਸੀ ਦਾ। ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਜਦੋਂ ਮੈਂ ਪਿੰਡ ਜਾਂਦਾ ਆਪਣੇ ਸਤੌਜ, ਮੈਂ ਕਦੇ ਭਗਵੰਤ ਮਾਨ ਕਲਾਕਾਰ ਪਹਿਲਾਂ ਵੀ ਜਾਂ ਹੁਣ ਭਗਵੰਤ ਮਾਨ ਮੁੱਖ ਮੰਤਰੀ ਬਣ ਕੇ ਨਹੀਂ ਜਾਂਦਾ। ਮੈਂ ਉਸ ਪਿੰਡ ਦਾ ਪੁੱਤ ਭਤੀਜਾ, ਛੋਟਾ ਵੱਡਾ ਭਾਈ ਹਾਂ, ਮੈਂ ਉਹ ਬਣ ਕੇ ਜਾਂਦਾ। ਚਾਚੀਆਂ ਤਾਈਆਂ ਸਾਡੀਆਂ ਜਿਹੜੀਆਂ ਸਾਡੇ ਖੇਤਾਂ 'ਚ ਦਿਹਾੜੀਆਂ ਕਰਦੀਆਂ, ਉਹਨਾਂ ਨੂੰ ਸਭ ਤੋਂ ਪਹਿਲਾਂ ਮਿਲਦਾ ਮੈਂ।
ਔਰ ਇੰਨੀਆਂ ਖੁਸ਼ ਨੇ ਕਿ ਪੁੱਤ ਤੂੰ ਸਾਨੂੰ ਹਜੇ ਵੀ ਯਾਦ ਰੱਖਿਆ ਹੋਇਆ। ਮੈਂ ਕਿਹਾ ਮੈਂ ਯਾਦ ਹੀ ਤੁਹਾਨੂੰ ਰੱਖਿਆ ਹੋਇਆ, ਤੁਹਾਡੇ ਕਰਕੇ ਤਾਂ ਆਇਆ ਮੈਂ। ਗਰੀਬਾਂ ਦਾ ਭਲਾ ਕਰਨ ਵਾਸਤੇ ਸਰਕਾਰ ਬਣੀ ਹੈ, ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। 1 ਰੁਪਈਏ ਦਾ ਮੇਰੇ ਤੇ ਇਲਜ਼ਾਮ ਲਾ ਦਿਓ, 1 ਰੁਪਈਏ। 2.25 ਸਾਲ ਹੋ ਗਏ ਨਹੀਂ, ਮੁੱਖ ਮੰਤਰੀ ਕਰੋੜਾਂ ਰੁਪਈਆ ਇਕੱਠਾ ਕਰ ਸਕਦਾ ਹੈ ਵੀ ਚੱਲ ਸਾਈਨ ਹੀ ਕਰਨੇ ਆ, ਫਿਰ ਕੀ ਹੁੰਦਾ। ਨਾ, ਮੇਰੇ ਕੋਲ ਟੋਲ ਪਲਾਜ਼ੇ ਵਾਲੇ ਆਏ, ਸਾਨੂੰ 300 ਦਿਨ ਵਧਾ ਦਿਓ ਜੀ, 450 ਦਿਨ ਵਧਾ ਦਿਓ ਜੀ। ਮੈਂ ਕਿਹਾ ਚੁੱਪ ਕਰਕੇ ਬੋਰੀ ਬਿਸਤਰਾ ਬੰਨੋ, ਤੁਹਾਡਾ ਕੱਚਾ ਮਾਲ ਲੱਗਦਾ, ਪੈਸੇ ਹੀ ਫੜਦੇ ਹੋ ਇੱਧਰਲਿਆਂ ਤੋਂ ਵੀ ਉੱਧਰਲਿਆਂ ਤੋਂ ਵੀ। ਚਲੋ ਸ਼ਾਬਾਸ਼, 16 ਟੋਲ ਪਲਾਜ਼ੇ ਬੰਦ ਕਰਤੇ। ਅੱਜ ਪੰਜਾਬ ਦਾ, ਪੰਜਾਬੀਆਂ ਦਾ 58,77,000, 58,77,000 ਹਰ ਰੋਜ਼ ਦਾ ਪੰਜਾਬੀਆਂ ਦਾ ਜੇਬ ਦਾ ਖਰਚਾ ਬਚਦਾ, ਕਿਉਂਕਿ ਟੋਲ ਪਲਾਜ਼ੇ ਬੰਦ ਕਰਦੇ ਨੇ। ਤੁਸੀਂ ਵੀ 200-250 ਦੇ ਕੇ ਜਾਂਦੇ ਹੋ, ਆ ਦੋ ਚਾਰ ਰਹਿ ਗਏ ਬਸ, ਇਹਨਾਂ ਤੇ ਮੇਰੀ ਨਿਗਾਹ ਬਸ, ਹੱਥਾਂ 'ਚ ਚੁੱਕੀ ਬੈਠਾ ਮੈਂ, ਥੋੜਾ ਜਿਹਾ ਮੌਕਾ ਮਿਲੇ ਦੇਖਦੇ ਜਾਓ ਤੁਸੀਂ। ਐਂ ਇਹਨਾਂ ਦਾ ਕਰਨਾ, ਪਹਾੜਾਂ 'ਚ ਪਾਈ ਬੈਠੇ ਆ ਸੁੱਖ ਵਿਲਾਸ, ਆਹ ਜਿਹੜੇ ਹੋਟਲ ਪਾਈ ਬੈਠੇ ਆ, ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ, ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਔਰ ਕਬਜ਼ੇ 'ਚ ਲੈ ਕੇ ਪਰ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ। ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ। 7 ਲੱਖ ਰੁਪਇਆ ਕਿਰਾਇਆ ਦਾ ਕਿਰਾਇਆ ਹੈ, 7 ਲੱਖ। ਤੇ ਜੇ ਵੱਡਾ ਕਮਰਾ ਲੈਣਾ ਉਹਦਾ 12-13 ਲੱਖ ਰੁਪਇਆ ਕਿਰਾਇਆ ਹੈ। ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ। ਤੇ ਆਪਾਂ ਸਕੂਲ ਬਣਾ ਕੇ ਨਾਲੇ ਆਪਣੇ ਕੋਲ ਨਾਰਾ ਬਹੁਤ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਵਧੀਆ ਬਣ ਜੂ। ਸਹੀ ਹੈ ਨਾ? ਲੜੀ ਜਾਣ ਬਾਅਦ ਚ, ਲੜੀ ਜਾਣ ਬਾਅਦ ਚ ਹਾਈ ਕੋਰਟਾਂ ਚ ਤੇਰਾ ਸਕੂਲ ਖੋਲ ਦੋ ਉੱਥੇ। ਇਹਨਾਂ ਨੇ ਸਮਝਿਆ ਕੀ ਹੋਇਆ ਇਹਨਾਂ ਨੇ? ਸੋ ਵੀਰੋ, ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ। ਮੇਰੇ ਵਰਗੇ ਨੂੰ ਕਿਹਾ ਕਿਸੇ ਨੇ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਵੀਰੋ, ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਫਿਰ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਕਿਹੜੀ ਹਲਾਲ ਦੀ ਹੈ, ਕਿਹੜੀ ਹਰਾਮ ਦੀ ਹੈ? ਹਰ ਗੱਲ ਪੈਸੇ ਪਿੱਛੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਹੋਇਆ ਕਿ ਜੇ ਗਰੀਬ ਦਾ ਭਲਾ ਕਰਤਾ, ਗਰੀਬ ਦੀ ਹਾਂ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਹੈ। ਗਰੀਬਾਂ ਦੀ ਬਦਦੁਆ ਨਾ ਲਓ। ਇਹਨਾਂ ਨੇ ਲਈਆਂ ਹੀ ਗਰੀਬਾਂ ਦੀਆਂ ਬਦਦੁਆਵਾਂ ਨੇ, ਤਾਂਹੀਓ ਆਹ ਹਾਲਤ ਹੋ ਗਈ ਹੁਣ। ਉਹ ਮਜੀਠੀਏ ਨਾਲ, ਸੁਖਬੀਰ ਨਾਲ ਗੱਡੀ 'ਚ ਬੈਠਣ ਨੂੰ ਬੰਦਾ ਨਹੀਂ ਲੱਭਦਾ। ਅਗਲਾ ਕਹਿੰਦਾ ਜੇ ਫੇਸਬੁੱਕ ਤੇ ਫੋਟੋ ਆ ਗਈ, ਗਾਲਾਂ ਪੈਣਗੀਆਂ ਥੱਲੇ। ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਮੈਂ ਤਾਂ ਤੁਹਾਡੇ ਵਰਗਾ ਐਂ ਆ ਔਰ ਐਂ ਰਹੂੰ। ਮੇਰੇ 'ਚ ਬਦਲਾਅ ਕਾਹਦਾ ਆ ਜਾਊਗਾ? ਪੱਤਰਕਾਰ ਮੈਨੂੰ ਕਹਿੰਦੇ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਉਹ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਗਏ, ਤੁਹਾਡਾ ਕਿਉਂ ਨਹੀਂ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ।